ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਬਾਈ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਬਾਈ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਆਏ ਆ ਤੇ ਸੱਤ ਟਰੈਕਟਰ ਅੱਜ ਦੀ ਵੀਡੀਓ ਦੇ ਵਿੱਚ ਦਿਖਾਵਾਂਗੇ। ਕੁਛ ਟਰੈਕਟਰ ਪੰਜਾਬ ਨੰਬਰ ਆ, ਕੁਛ ਹਰਿਆਣਾ ਨੰਬਰ ਆ। ਟਰੈਕਟਰਾਂ ਦਾ ਸਾਰਿਆਂ ਨੂੰ ਪਲੱਸ ਪੁਆਇੰਟ ਇਹ ਆ ਵੀ ਬਾਈ ਤੋਂ ਅੱਜ ਆਪਾਂ ਰੇਟ ਉਹ ਲਵਾਂਗੇ ਜਿਹੜੇ ਬਾਈ ਨੇ ਕਿਸੇ ਨੂੰ ਵੀ ਨਹੀਂ ਦਿੱਤੇ, ਤੇ ਬਾਈ ਨਾਲ ਕਰਦੇ ਆ ਬਾਈ ਗੱਲਬਾਤ। ਤੇ ਦੂਸਰਾ ਟਰੈਕਟਰਾਂ ਦਾ ਬਾਈ ਪਲੱਸ ਪੁਆਇੰਟ ਇਹ ਆ ਕਿ ਸਾਰੇ ਟਰੈਕਟਰ ਚੰਗੀ ਹਾਲਤ ਦੇ ਵਿੱਚ ਆ। ਹੁਣ ਬਾਈ ਨਾਲ ਆਪਾਂ ਕਰਦੇ ਆ ਬਾਈ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ ਜੀ?
ਹਾਂਜੀ ਹਾਂ, ਚੜ੍ਹਦੀ ਕਲਾ।
ਠੀਕ ਹੈ ਜੀ। ਤੇ ਸਿਹਤਾਂ ਵਗੈਰਾ ਕਿਵੇਂ ਹੈ ਜੀ?
ਬਹੁਤ ਵਧੀਆ ਬਾਈ।
ਵਧੀਆ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਹੁਣ ਆਪਾਂ ਅੱਠ ਸੌ ਪਚਵੰਜਾ ਤੋਂ ਸ਼ੁਰੂ ਕਰੀਏ ਜੀ।
ਹਾਂਜੀ ਹਾਂ।
ਲਓ ਜੀ, ਦੋ ਹਜ਼ਾਰ ਤੇਰਾਂ ਮਾਡਲ ਆ ਗਿਆ ਬਾਈ। ਤੇ ਬਾਈ ਟਾਇਰਾਂ ਦੀ ਗੱਲਬਾਤ ਕਰੀਏ, ਕਿੰਨੇ ਪੈਸੇ ਪਏ ਹੋਏ ਆ?
ਟਾਇਰ ਇਹਦੇ ਨੱਬੇ ਪੈਸੇ ਟਾਇਰ ਨੇ ਵੀਰੇ। ਹਾਂ, ਪਿਓਰ ਡੀਟੀ ਮਾਲ ਟਰੈਕਟਰ ਹੈ, ਛੇ ਨਟਾਂ ਵਾਲੀ ਹੱਬ ਡਿਸਟ੍ਰੀਬਿਊਟਰ ਵਾਲਾ ਜੀ।
ਨੱਬੇ ਪੈਸੇ ਜੀ। ਹਾਂ, ਠੀਕ ਆ ਬਾਈ।
ਹਾਂ,
ਬਾਈ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਹੋਇਆ, ਡਬਲ ਡਿਸਟ੍ਰੀਬਿਊਟਰ ਆ, ਕਨੋਪੀ ਵਗੈਰਾ ਲੱਗੀ ਹੋਈ ਆ ਹਨਾ।
ਸਾਰਾ ਜੈਨੂਅਨ ਹੈ ਜੀ।
ਤੇ ਬਾਈ ਆਹ ਸੀਲਾਂ ਵਗੈਰਾ ਨਾ ਚੰਗੀ ਤਰ੍ਹਾਂ ਚੈੱਕ ਕਰ ਲਓ, ਅਜੇ ਪੰਪ ਦੀ ਸੀਲ ਹਜੇ ਤਾਈਂ ਖੁੱਲੀ ਨਹੀਂ ਹੈਗੀ, ਵਧੀਆ ਹਾਲਤ ਦੇ ਵਿੱਚ ਆ।
ਹਾਂਜੀ
ਤੇ ਪਾਵਰ ਸਟੀਅਰਿੰਗ ਆ ਗਿਆ, ਫੁੱਲ ਟੌਪ ਮਾਡਲ ਆ ਗਿਆ ਹਨਾ।
ਹਾਂ, ਫੁੱਲ ਟੌਪ ਹੈ ਜੀ। ਹਾਂਜੀ।
ਤੇ ਬਾਈ ਹੁਣ ਇੱਧਰਲੀ ਸਾਈਡ ਤੋਂ ਇਹ ਦੇਖੀਏ, ਮਰਗਾੜ ਵਗੈਰਾ ਪਹਿਲਾਂ ਤਾਂ ਚੰਗੀ ਤਰ੍ਹਾਂ ਕਰੋ ਚੈੱਕ, ਸਾਫ਼ ਕੰਡੀਸ਼ਨ ਦੇ ਵਿੱਚ ਆ, ਕਿਤੇ ਵੀ ਕੋਈ ਡੈਂਟਿੰਗ ਵੈਂਟਿੰਗ ਨਹੀਂ ਹੋਈ।
ਇਹਦੇ ਲਿਫਟ ਲੋਟ ਪੰਪ ਸਭ ਕੁਝ ਸਭ ਕੁਝ ਨਾਲ ਦਾ ਜੀ।
ਹਾਂ, ਨਿਕਲ ਵਗੈਰਾ ਚੰਗੀ ਤਰ੍ਹਾਂ ਦੇਖ ਸਕਦੇ ਹੋ, ਸਾਰਾ ਕੁਝ ਨਾਲ ਦਾ। ਸਾਈਡ ਤੋਂ ਟਿਊਬਾਂ ਵਗੈਰਾ ਚੰਗੀ ਤਰ੍ਹਾਂ ਦਿਖਾ ਦਿੰਦੇ ਆ ਬਾਈ, ਸਾਰੀਆਂ ਡਰਾਈ ਪਈਆਂ ਹੋਈਆਂ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਕਾਗਜ਼ ਪੱਤਰਾਂ ਦਾ ਓਕੇ ਹੈ ਜੀ।
ਹਾਂਜੀ ਹਾਂ, ਓਕੇ।
ਪੰਜਾਬ ਨੰਬਰ ਆ?
ਨਹੀਂ, ਇਹ ਕਾਲਿਆਂ ਲਈ ਜੀ।
ਅੱਛਾ, ਕਾਲਿਆਂ ਲਈ ਹਰਿਆਣੇ ਦਾ।
ਹਾਂ ਹਾਂ, ਜੇ ਪੰਜਾਬ ਦੀ ਪਾਰਟੀ ਲਓ ਐਨਓਸੀ ਵਗੈਰਾ ਮਿਲ ਜੂ।
ਠੀਕ ਹੈ, ਐਨਓਸੀ ਮਿਲ ਜੂਗੀ ਬਾਈ।
ਹਾਂ ਹਾਂ।
ਕਾਲਿਆਂ ਵਾਲੀ ਦਾ ਨੰਬਰ ਆ ਗਿਆ, ਮਤਲਬ ਕਿ ਹਰਿਆਣੇ ਦਾ ਨੰਬਰ ਆ ਗਿਆ। ਤੇ ਜੇ ਹੁਣ ਬਾਈ ਆਪਾਂ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਵੀਰੇ?
ਇਹ ਸਾਢੇ ਚਾਰ ਲੱਖ ਰੁਪਈਆ ਡਿਮਾਂਡ ਹੈ ਜੀ।
ਸਾਢੇ ਚਾਰ ਡਿਮਾਂਡ ਆ।
ਹਾਂਜੀ, ਜਮਾ ਸਵਾ ਚਾਰ ਲੱਖ ਰੁਪਈਏ ਦਾ ਟਰੈਕਟਰ ਦੇਵਾਂਗੇ।
ਲੈਣ ਦੇਣ ਵਾਲਾ ਰੇਟ ਕਿੰਨਾ ਰਹੂਗਾ ਆਪਣਾ? ਸਵਾ ਚਾਰ ਦਾ।
ਹਾਂਜੀ ਬਾਈ,
ਸਵਾ ਚਾਰ ਦੇ ਵਿੱਚ ਬਾਈ ਲੈ ਜਾਓ, ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ ਹਨਾ।
ਜਿੰਨੀ ਤਸੱਲੀ ਨਾਲ ਮਰਜ਼ੀ ਬੰਦਾ ਵਾਹ ਕੇ ਚੈੱਕ ਕਰੇ। ਹਾਂ ਹਾਂਜੀ
ਠੀਕ ਆ ਬਾਈ। ਹੁਣ ਆ ਗਿਆ ਬਾਈ ਫਾਰਮ ਸੱਠ ਹਨਾ।
ਹਾਂ,
ਫਾਰਮ ਸੱਠ ਦੋ ਹਜ਼ਾਰ ਗਿਆਰਾਂ ਮਾਡਲ ਆ ਬਾਈ। ਜੇ ਟਾਇਰਾਂ ਦੀ ਗੱਲਬਾਤ ਕਰੀਏ, ਟਾਇਰ ਟੂਰ ਕਿੰਨੇ ਪੈਸੇ ਪਏ ਹੋਏ ਆ ਬਾਈ?
ਪਚਾਸੀ ਨੱਬੇ ਪੈਸੇ ਟਾਇਰ ਨੇ ਵੀਰੇ ਚਾਰੇ।
ਪਚਾਸੀ ਤੋਂ ਨੱਬੇ ਹਨਾ।
ਹਾਂ, ਇਹ ਵੀ ਫੁੱਲ ਟੌਪ ਵਾਲਾ ਮਾਡਲ ਹੈ ਜੀ, ਡਿਸਟ੍ਰੀਬਿਊਟਰ ਟੌਪ, ਰਿਵਰਸ ਪੀਟੀਓ।
ਜੀ ਬਾਈ। ਠੀਕ ਆ।
ਹਾਂ, ਬਾਕੀ ਪੂਰਾ ਚੰਗਾ ਟਰੈਕਟਰ ਆ, ਫਸਟ ਪਾਰਟੀ ਦਾ ਜੀ।
ਪੈੜਦਾਨ ਵਗੈਰਾ ਬਾਈ ਚੰਗੀ ਤਰ੍ਹਾਂ ਕਰ ਲਓ ਚੈੱਕ, ਠੀਕ ਆ। ਇੰਜਨ ਉਂਜਨ ਐ ਜਮਾ ਸਾਫ਼ ਕੰਡੀਸ਼ਨ ਦੇ ਵਿੱਚ ਆ, ਸ਼ੋਅ ਵੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਛਤਰੀ ਵਗੈਰਾ ਲੱਗੀ ਹੋਈ ਆ, ਵਧੀਆ ਕੰਡੀਸ਼ਨ ਦੇ ਵਿੱਚ ਹੀ ਛਤਰੀ ਆ। ਬੈਕ ਸਾਈਡ ਤੋਂ ਬਾਈ ਟਰੈਕਟਰ ਸਾਰਾ ਹੀ ਡਰਾਈ ਪਿਆ ਹੋਇਆ ਆ। ਹੁੱਕ ਹੁੱਕ ਚੰਗੀ ਤਰ੍ਹਾਂ ਦੇਖ ਸਕਦੇ ਹੋ। ਜਿਹੜੇ ਟਰੈਕਟਰ ਜ਼ਿਆਦਾਤਰ ਲੋਡ ਦੇ ਉੱਪਰ ਚੱਲੇ ਹੁੰਦੇ ਆ, ਉਹਨਾਂ ਦੀ ਹੁੱਕ ਹੁੱਕ ਵੱਢੀ ਪਈ ਹੁੰਦੀ ਆ। ਡਬਲ ਡਿਸਟ੍ਰੀਬਿਊਟਰ ਆ ਗਿਆ,
ਹਾਂਜੀ, ਕੱਲੀ ਬਾਹੀ ਬਾਹੀ ਚੱਲਿਆ ਟਰੈਕਟਰ, ਹੂੰ,
ਕੱਲੀ ਬਾਹੀ ਤੇ ਚੱਲਿਆ ਹੋਇਆ, ਮਤਲਬ ਕਿ ਕਹਿਣ ਦਾ ਮਤਲਬ ਇਹ ਆ ਵੀ ਘਰੇਲੂ ਚੱਲਿਆ ਹੋਇਆ ਟਰੈਕਟਰ ਆ ਹਨਾ।
ਘਰੇਲੂ ਘਰੇਲੂ। ਹਾਂ,
ਤੇ ਬਾਈ ਆਹ ਰਿਮ ਰੂਮ ਚੰਗੀ ਤਰ੍ਹਾਂ ਦੇਖ ਲਓ, ਵਧੀਆ ਕੰਡੀਸ਼ਨ ਦੇ ਵਿੱਚ ਆ। ਹੁਣ ਆਪਾਂ ਇਧਰਲੀ ਸਾਈਡ ਚੈੱਕ ਕਰਾ ਦਿੰਦੇ ਆ ਤੇ ਨਾਲ ਹੀ ਬਾਈ ਤੋਂ ਆਪਾਂ ਰੇਟ ਰੂਟ ਪੁੱਛਦੇ ਆ ਬਾਈ। ਲਓ ਬਾਈ, ਰਿਮ ਚੰਗੀ ਤਰ੍ਹਾਂ ਕਰ ਲਓ ਚੈੱਕ, ਜਿੱਥੋਂ ਰੰਗ ਲਿਆ ਹੋਇਆ ਸਾਰਿਆਂ ਨੂੰ ਪਲੱਸ ਪੁਆਇੰਟ, ਉਥੋਂ ਲਿਆ, ਕਿਤੇ ਵੀ ਕੋਈ ਡੈਂਟਿੰਗ ਵੈਂਟਿੰਗ ਨਹੀਂ ਹੋਈ। ਤੇ ਮਰਗਾੜ ਵਗੈਰਾ
ਬਹੁਤ ਸਾਫ ਸੁਥਰਾ ਟਰੈਕਟਰ ਆ, ਮਗਰਾੜ ਮੂੜ ਹੈ, ਸਾਰਾ ਜੈਨੂਅਨ ਹੈ।
ਹਾਂ ਜੈਨੂਅਨ ਆ ਬਾਈ ਸਾਰੀ ਜਿਹੜੀ ਟਰੈਕਟਰ ਦੀ ਕੰਡੀਸ਼ਨ ਆ।
ਦੋ ਹਜ਼ਾਰ ਗਿਆਰਾਂ ਦਾ ਜਮਾ ਲਾਸਟ ਦਾ ਜੀ ਇਹ, ਵਿੱਚੋਂ ਕੁੱਚੋਂ ਵੀ ਬਹੁਤ ਪੂਰਾ ਸਾਫ਼ ਹੈ ਜੀ।
ਤੇ ਠੀਕ ਆ। ਲਓ ਬਾਈ, ਜਮਾ ਇੰਜਣ ਆ ਸੁੱਕਾ ਪਿਆ ਹੋਇਆ, ਚੌਂਕਦਾ ਇੰਜਣ ਆ, ਸਾਰਾ ਸੁੱਤਾ ਪਿਆ ਹੋਇਆ ਇੰਜਣ ਆ ਬਾਈ। ਤੇ ਬਾਈ ਜੇ ਹੁਣ ਆਪਾਂ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਜੀ?
ਡਿਮਾਂਡ ਜੀ ਤਿੰਨ ਲੱਖ ਸੱਤਰ ਹਜ਼ਾਰ ਆ ਵੀਰੇ।
ਤਿੰਨ ਸੱਤਰ।
ਹਾਂਜੀ।
ਤੇ ਲੈਣ ਦੇਣ ਫਿਰ ਕਿੰਨੇ ਚ ਕਰ ਦੋਗੇ?
ਇਹ ਤਿੰਨ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਚਾਲੀ ਚ?
ਹਾਂ, ਤਿੰਨ ਲੱਖ ਚਾਲੀ ਹਜ਼ਾਰ ਦਾ ਜੀ।
ਤੀਹ ਹਜ਼ਾਰ ਰੁਪਇਆ ਬਾਈ ਮਾਨਤਾਨ ਹੋ ਗਿਆ, ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਬਾਈ ਵਰਗੇ ਕਰ ਦੇਣਗੇ। ਤੇ ਹੁਣ ਆ ਗਿਆ ਬਾਈ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ ਆ। ਪਹਿਲਾਂ ਤਾਂ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਨਾ ਬਾਈ, ਉਹ ਚੈੱਕ ਕਰੋ, ਸ਼ੋਰੂਮ ਕੰਡੀਸ਼ਨ ਪਈ ਹੋਈ ਆ ਟਰੈਕਟਰ ਦੀ।
ਹਾਂ, ਸੋਲਾਂ ਸੌ ਕੁਛ ਘੰਟੇ ਚੱਲਿਆ ਵੀਰੇ।
ਸੋਲਾਂ ਸੌ ਕੁਛ ਘੰਟੇ ਬਾਈ।
ਹਾਂ, ਟਾਇਰ ਨਾਲ ਦੇ ਨੇ, ਪੀ ਵੀ ਦਸ ਲੁਧਿਆਣਾ ਨੰਬਰ ਹੈ ਜੀ, ਫਸਟ ਪਾਰਟੀ ਦਾ।
ਠੀਕ ਆ ਬਾਈ, ਪੰਜਾਬ ਦਾ ਨੰਬਰ ਆ ਗਿਆ ਲੁਧਿਆਣੇ ਦਾ।
ਹਾਂ, ਮਗਰਾੜ ਮਰੂੜ ਉੱਪਰੋਂ ਚੈੱਕ ਕਰਾ ਦਿਓ, ਐਂ ਸ਼ੀਸ਼ੇ ਵਰਗੇ ਨੇ।
ਲੈ ਬਾਈ, ਪਹਿਲਾਂ ਤਾਂ ਥੱਲੇ ਤੋਂ ਕਰ ਲਓ, ਹੁਣ ਕਰ ਲਓ ਚੰਗੀ ਤਰ੍ਹਾਂ ਚੈੱਕ ਉੱਪਰ ਤੋਂ।
ਹਾਂ, ਜੈਨੂਅਨ ਟਰੈਕਟਰ ਆ ਸਾਰਾ ਜੀ।
ਜੈਨੂਅਨ ਡਬਲ ਡਿਸਟ੍ਰੀਬਿਊਟਰ ਆ ਗਿਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਆਹ ਹੁੱਕ ਹੁੱਕ ਦੇਖ ਲਓ, ਟਿਊਬਾਂ ਵਗੈਰਾ ਦੇਖ ਸਕਦੇ ਹੋ। ਆਹ ਬੈਕ ਸਾਈਡ ਵਾਲਾ ਜਿਹੜਾ ਹਿੱਸਾ ਉਹ ਤੁਸੀਂ ਦੇਖ ਸਕਦੇ ਹੋ, ਵਧੀਆ ਕੰਡੀਸ਼ਨ ਦੇ ਵਿੱਚ ਆ। ਛਤਰੀ ਛੁਤਰੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੋਈ ਆ। ਤੇ ਬਾਈ ਟਰੈਕਟਰ ਨਾ ਅਜੇ ਤਾਂ ਕੱਪੜਾ ਕੁਪੜਾ ਕੁਛ ਨਹੀਂ ਮਾਰਿਆ ਹੋਇਆ, ਐ ਜਮਾ ਚੌਂਕੀ ਜਾਂਦਾ ਟਰੈਕਟਰ।
ਹੂੰ
ਠੀਕ ਆ। ਜਿਹੜੇ ਟਰੈਕਟਰ ਦੀਆਂ ਸ਼ੋਆਂ ਸ਼ੂਆਂ ਲਈਆਂ ਹੁੰਦੀਆਂ, ਉਹ ਦੋ ਭਾਂਤੇ ਜਿਹੇ ਹੋਏ ਪਏ ਹੁੰਦੇ ਆ। ਟਰੈਕਟਰ ਦੀ ਕੋਈ ਸ਼ੋਅ ਸ਼ੂ ਨਹੀਂ ਲੱਥੀ, ਕਿਤੇ ਕੋਈ ਰੰਗ ਪੇਂਟ ਨਹੀਂ ਹੋਇਆ। ਬੈਂਪਰ ਨੂੰ ਕੱਲੇ ਨੂੰ ਜ਼ਰੂਰ ਆ। ਪੰਜਾਬ ਨੰਬਰ ਆ ਗਿਆ, ਚੰਗੀ ਤਰ੍ਹਾਂ ਦਿਖਾ ਦਿੰਦੇ ਆ। ਆ ਨਿਕਲ ਵਗੈਰਾ
ਆ ਦੇਖੋ, ਥੋੜਾ ਜਿਹਾ ਉਤਰਿਆ ਕਰਿਆ ਹੈਗਾ ਪਰ ਹੋਇਆ ਨਹੀਂ ਹੈਗਾ, ਸਾਰਾ ਜੈਨੂਅਨ ਟਰੈਕਟਰ ਹੈ ਜੀ। ਆ ਲਿਫਟ ਲੁੱਟ ਪਾਉ ਸਭ ਕੁਝ ਨਾਲ ਦਾ ਇਹਦਾ।
ਜੀ ਬਾਈ। ਲਓ ਬਾਈ, ਚੰਗੀ ਤਰ੍ਹਾਂ ਚੈੱਕ ਕਰ ਲਓ, ਪੈੜਦਾਨ ਵਗੈਰਾ ਐ ਜਮਾ ਸੁੱਕੇ ਪਏ ਹੋਏ ਆ, ਵਧੀਆ ਕੰਡੀਸ਼ਨ ਦੇ ਵਿੱਚ।
ਵੱਡੀ ਗੱਲ ਇਹ ਰੇਟ ਦਾ ਸਾਲ ਦਾ ਫੁੱਲ ਬੀਮਾ ਹੋਇਆ ਹੋਇਆ, ਜਿਹਨੇ ਨਾ ਕਰਵਾਉਣਾ ਬਹੁਤ ਸੌਖਾ ਰਹੂਗਾ।
ਠੀਕ ਆ ਬਾਈ।
ਹਾਂ, ਆ ਨਟਾਂ ਦਾ ਨਿਕਲ ਨੁਕਲ ਦੇਖਿਓ, ਐ ਉਹ ਵੀ ਪਿਆ ਹੈਗਾ।
ਲਓ ਜੀ, ਹਾਂ ਬਿਲਕੁਲ ਬਾਈ। ਬੈਕ ਸਾਈਡ ਤੋਂ ਜਿਹੜੀ ਟਰੈਕਟਰ ਦੀ ਕੰਡੀਸ਼ਨ ਆ, ਆਪਾਂ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਦੇ ਆ। ਡਬਲ ਡਿਸਟ੍ਰੀਬਿਊਟਰ ਆ ਗਿਆ, ਟਿਊਬਾਂ ਵਗੈਰਾ ਐ ਜਮਾ ਡਰਾਈ ਪਈਆਂ ਹੋਈਆਂ।
ਹੂੰ ਐ ਪੂਰਾ ਸੁਥਰਾ ਟਰੈਕਟਰ ਆ, ਕੱਲਾ ਇੱਥੋਂ ਜੂ ਪੈਪ ਲਾ ਕੇ ਡੈਕ ਉਤਰਿਆ ਹੋਇਆ ਤਾਂ ਹੀ ਆ ਮਾੜੇ ਜਿਹੇ ਦਾਗ ਨੇ। ਹੈ ਸਾਰਾ ਜਿਹਨੂੰ ਨਾ ਛੱਤਾਂ ਛੱਤਾਂ ਦਿਖਾਇਓ, ਸ਼ੀਸ਼ੇ ਵਰਗੇ ਹੁੰਦੇ
ਠੀਕ ਆ ਬਾਈ। ਹੂੰ ਬਿਲਕੁਲ ਚੰਗੀ ਕੰਡੀਸ਼ਨ ਦੇ ਵਿੱਚ ਆ ਬਾਈ।
ਆ। ਆਹ ਮਾਰਕਾ ਆ ਗਿਆ ਟਾਇਰ ਦਾ, ਸਤਾਰਾਂ ਦੇ ਹੀ ਨੇ ਸਾਰੇ।
ਸਤਾਰਾਂ ਦੇ ਨਾਲ ਦੇ ਟਾਇਰ ਆ, ਨਾਲ ਦੇ ਟਾਇਰ ਆ ਗਏ ਬਾਈ।
ਹਾਂਜੀ ਹਾਂਜੀ, ਨਾਲ ਦੇ। ਹੂੰ
ਤੇ ਬਾਈ ਜੇ ਹੁਣ ਆਪਾਂ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਬਾਈ?
ਡਿਮਾਂਡ ਇਹਦੀ ਆਪਾਂ ਸਾਢੇ ਪੰਜ ਲੱਖ ਰੁਪਇਆ ਕਰਦੇ ਹਾਂ।
ਸਾਢੇ ਪੰਜ।
ਹਾਂਜੀ।
ਅੱਛਾ, ਪੰਜ ਸੱਠ ਡਿਮਾਂਡ ਕਰਦੇ ਹੋ, ਲੈਣ ਦੇਣ ਕਿੰਨੇ ਚ?
ਲੈਣ ਦੇਣ ਇਹਦਾ ਜੀ ਟਰੈਕਟਰ ਦਾ ਆਪਾਂ ਦੇਵਾਂਗੇ ਪੰਜ ਪੈਂਤੀ ਦਾ ਜੀ।
ਪੰਜ ਪੈਂਤੀ ਦਾ ਬਾਈ।
ਹਾਂ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਹੋ ਜਾਊਗਾ।
ਬਾਕੀ ਜੋ ਤੁਹਾਡੀ ਵੀਡੀਓ ਦੇਖ ਕੇ ਆਊ, ਆਪਾਂ ਹੋਰ ਵੀ ਮਾਨਤਾਨ ਕਰਾਂਗੇ।
ਠੀਕ ਆ ਬਾਈ।
ਠੀਕ ਹੈ।
ਤੇ ਬਾਈ ਇੱਕ ਚੀਜ਼ ਹੋਰ ਦੱਸੋ, ਕਾਗਜ਼ ਪੱਤਰ ਓਕੇ ਹੈ ਜੀ? ਜਮਾ ਓਕੇ ਆ ਹਨਾ?
ਓਕੇ ਜੀ, ਓਕੇ। ਹਾਂ ਹਾਂ, ਕਲੀਅਰ ਟਰੈਕਟਰ ਹੈ।
ਲੈ ਬਾਈ, ਹੁਣ ਆਪਾਂ ਦਿਖਾਉਣ ਲੱਗੇ ਬਾਈ ਦੂਸਰਾ ਟਰੈਕਟਰ ਮੈਸੀ ਦੋ ਸੌ ਇਕਤਾਲੀ ਡੀ I, ਦੋ ਹਜ਼ਾਰ ਦੋ ਮਾਡਲ ਆ।
ਆ ਮੈਸੀ ਹੋਈ।
ਪਹਿਲਾਂ ਤਾਂ ਜਿਹੜੀ ਟਰੈਕਟਰ ਦੀ ਕੰਡੀਸ਼ਨ ਆ ਬਾਈ, ਉਹ ਚੰਗੀ ਤਰ੍ਹਾਂ ਚੈੱਕ ਕਰ ਲਓ। ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਉਹ ਪਿਆ ਹੋਇਆ। ਤੇ ਟਾਇਰਾਂ ਦੀ ਗੱਲਬਾਤ ਕਰੀਏ ਬਾਈ, ਟਾਇਰ ਤਾਂ ਸੌ ਪੈਸੇ ਹੀ ਆ ਹਨਾ, ਨਵੇਂ ਆ ਬਾਈ, ਆ ਮਾਰ ਕੇ ਮੂਰ ਕੇ ਹਜੇ ਤਾਂ ਉਵੇਂ ਆ।
ਚਾਰੇ ਨਵੇਂ ਨੇ, ਆਪਾਂ ਹੀ ਪਵਾਏ ਨੇ ਵੀਰੇ। ਹੂੰ
ਤੇ ਪੈੜਦਾਨ ਵਗੈਰਾ ਚੰਗੀ ਤਰ੍ਹਾਂ ਕਰ ਲਓ ਚੈੱਕ, ਭੀੜੇ ਹਿੱਸੇ ਵਾਲਾ ਆ ਗਿਆ ਜੀ ਬਾਈ,
ਅਜੇ ਤਾਂ ਐਂਡ ਉਂਡ ਦਾ ਸਭ ਕੁਝ ਆ ਨਾਲ ਦਾ ਜੀ। ਪੀ ਵੀ ਗਿਆਰਾਂ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਹੈ।
ਪਹਿਲੀ ਪਾਰਟੀ ਦਾ।
ਹਾਂਜੀ।
ਠੀਕ ਆ ਬਾਈ।
ਰਿਮਾਂ ਨੂੰ ਵੇਟ ਬੂਟੇ ਦੇ ਕੰਪਨੀ ਕੰਨੀਓ ਆਏ ਨੇ ਜੀ।
ਲੱਗੇ ਹੋਏ ਆ ਹਨਾ?
ਹਾਂਜੀ।
ਕੰਪਨੀ ਦੇ ਵੇਟ ਆ ਬਾਈ, ਜਿਸਤੀ ਪਾਈਪਾਂ ਦੀ ਛਤਰੀ ਲੱਗੀ ਹੋਈ ਆ। ਆਹ ਮੀਟਰ ਮੂਟਰ ਵਾਲਾ ਏਰੀਆ ਐ ਜਮਾ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ, ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਹੋਇਆ। ਤੇ ਜੇ ਆਪਾਂ ਹੁਣ ਆਪਾਂ ਗੱਲਬਾਤ ਕਰੀਏ ਬਾਈ ਬੈਕ ਸਾਈਡ ਦੀ, ਬੈਕ ਸਾਈਡ ਤੋਂ ਵੀ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਜੈਨੂਅਨ ਆ ਬਾਈ। ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ।
ਹੂੰ ਤਾਂ ਨਹੀਂ ਉਹ ਕਾਗਜ਼ ਪੱਤਰ ਪੂਰੇ ਮਿਲਣਗੇ।
ਕਾਗਜ਼ ਪੱਤਰ ਸਾਰੇ ਬਾਈ ਮਿਲ ਜਾਣਗੇ ਪੂਰੇ। ਜੇ ਹੁਣ ਇਹਦੇ ਆਪਾਂ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਬਾਈ?
ਹੂੰ ਦੋ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ।
ਦੋ ਪੰਤਾਲੀ ਡਿਮਾਂਡ ਆ।
ਹਾਂਜੀ।
ਤੇ ਲੈਣ ਦੇਣ ਫਿਰ ਬਾਈ ਕਿੰਨੇ ਚ ਕਰ ਲੋਗੇ?
ਸਵਾ ਕੁ ਦੋ ਦਾ ਦੇ ਦਾਂਗੇ ਜੀ।
ਸਵਾ ਦੋ ਦਾ?
ਹਾਂਜੀ, ਬਾਕੀ ਮੌਕੇ ਤੇ ਮਾੜਾ ਮੋਟਾ ਉੱਪਰ ਨੀਚੇ ਹੋ ਜੂ ਜੀ।
ਸਵਾ ਦੋ ਦੇ ਵਿੱਚ ਬਾਈ ਲੈ ਜਿਓ, ਹੋ ਜਾਊਗਾ ਬਾਈ ਹਨਾ।
ਹਾਂਜੀ।
ਅ ਮਤਲਬ ਕਿ ਇਹਦੇ ਚ ਉੱਡ ਗਿਆ ਵੀਹ ਹਜ਼ਾਰ ਰੁਪਿਆ, ਵੀਹ ਉੱਡ ਗਿਆ ਬਾਈ ਹਨਾ, ਵੀਹ ਉੱਡ ਗਿਆ ਇਹਦੇ ਚੋਂ।
ਹਾਂਜੀ ਹਾਂ।
ਤੇ
ਜੇ ਆਪਾਂ ਬਾਹਲਾ ਵੀ ਮੁੱਲ ਭਰਦੀ ਉਹਦਾ ਫਾਇਦਾ ਨਹੀਂ ਹੈਗਾ, ਜਾਇਜ਼ ਹੀ ਠੀਕ ਰਹਿੰਦਾ ਜੀ।
ਫਾਇਦਾ ਨਹੀਂ ਹੈਗਾ ਬਾਈ, ਹਾਂ ਸਹੀ ਗੱਲ ਆ। ਜਿਹਨੇ ਲੈਣਾ ਹੋਇਆ ਬਾਈ ਇੰਨੇ ਚ ਵੀ ਲੈ ਲੂਗਾ। ਹੁਣ ਆ ਗਿਆ ਬਾਈ ਫਾਰਮ ਟਰੈਕ ਸੱਠ ਬਾਈ,
ਹਾਂ, ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਸੈਕੰਡ ਓਨਰ ਨਾਲ, ਨੰਬਰ ਪੀ ਵੀ ਗਿਆਰਾਂ, ਸੰਗਰੂਰ ਜ਼ਿਲ੍ਹੇ ਚ ਨਾ ਹੋਇਆ ਵਾ ਦੂਜੀ ਦਾ।
ਸੈਕੰਡ ਓਨਰ ਆ। ਠੀਕ ਆ ਬਾਈ।
ਟਰੈਕਟਰ ਸਾਰਾ ਜਿਹਨੂੰ ਹੁਣ ਆਪਣੀ ਫੁੱਲ ਗਾਰੰਟੀ ਹੈ ਜੀ।
ਆ ਬਾਈ ਕਿਸੇ ਨੇ ਸ਼ੌਂਕੀਆ ਤੌਰ ਤੇ ਆਹ ਮੂਰੇ ਸੰਗਲ ਸੁੰਗਲ ਲਵਾਏ ਹੋਏ ਆ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ, ਦੋ ਹਜ਼ਾਰ ਗਿਆਰਾਂ ਮਾਡਲ ਆ ਗਿਆ।
ਹਾਂਜੀ,
ਤੇ ਪਹਿਲਾਂ ਤਾਂ ਨਾ ਸ਼ੋਅ ਸ਼ੂ ਦੀ ਕੰਡੀਸ਼ਨ ਚੰਗੀ ਤਰ੍ਹਾਂ ਬਾਈ ਚੈੱਕ ਕਰ ਲਓ, ਜਿੱਥੋਂ ਰੰਗ ਲਿਆ ਉੱਥੋਂ ਲਿਆ, ਠੀਕ ਆ। ਤੇ ਮੂਹਰਲਾ ਪਾਸਾ ਜੈਨੂਅਨ ਆ ਸਾਰਾ,
ਸਾਰਾ ਜੈਨੂਅਨ ਹੈ ਜੀ, ਸਾਰਾ ਜੈਨੂਅਨ ਟੌਪ ਮਾਡਲ ਟਰੈਕਟਰ, ਰਿਵਰਸ ਪੀਟੀਓ ਹੈ, ਤੇਲ ਬ੍ਰੇਕਾਂ, ਪਾਵਰ ਸਟੀਅਰਿੰਗ ਹੈ।
ਠੀਕ ਆ। ਪਾਵਰ ਸਟੀਅਰਿੰਗ ਆ ਗਿਆ ਬਾਈ।
ਹਾਂ,
ਰਿਮ ਰੂਮ ਬਾਈ ਚੰਗੀ ਤਰ੍ਹਾਂ ਕਰ ਲਓ ਚੈੱਕ। ਕਈ ਬੰਦੇ ਕਹਿੰਦੇ ਵੀ ਬਾਈ ਥੋੜੀ ਸਟਿਲ ਹੋ ਕੇ ਦਿਖਾਇਆ ਕਰੋ ਵੀਡੀਓ। ਬੈਕ ਸਾਈਡ ਤੋਂ ਚੰਗੀ ਤਰ੍ਹਾਂ ਕਰ ਲਓ ਚੈੱਕ, ਟਿਊਬਾਂ ਟਾਪਾਂ ਐਨ ਜਮਾ ਸਾਫ਼ ਕੰਡੀਸ਼ਨ ਦੇ ਵਿੱਚ ਆ। ਤੇ ਪਾਵਰ ਸਟੀਅਰਿੰਗ ਆ ਗਿਆ, ਪਾਵਰ ਸਟੀਅਰਿੰਗ ਆ ਗਿਆ ਬਾਈ।
ਪਾਵਰ ਸਟੀਅਰਿੰਗ ਜੀ।
ਛਤਰੀ ਛੁਤਰੀ ਐਨ ਜਮਾ ਵਧੀਆ ਕੰਡੀਸ਼ਨ ਦੇ ਵਿੱਚ ਲੱਗੀ ਹੋਈ ਆ, ਨਵੀਂ ਛਤਰੀ ਆ ਬਾਈ।
ਹੂੰ
ਤੇ ਬਾਈ ਕਿੰਨੇ ਐਚਪੀ ਚ ਆ ਗਿਆ ਇਹ?
ਇਹ ਪੰਜਾਹ ਐਚ ਪੀ ਹੁੰਦਾ ਵੀਰੇ। ਆ ਵਿੱਚੋਂ ਵਿੱਚੋਂ ਦਿਖਾਇਓ, ਮਰਵਾਇਓ ਨਿਗਾਹ, ਸ਼ੀਸ਼ੇ ਵਰਗਾ ਟਰੈਕਟਰ ਪਿਆ ਜੀ।
ਸ਼ੀਸ਼ੇ ਵਰਗਾ ਪਿਆ ਬਾਈ, ਪੰਜਾਹ ਐਚਪੀ ਦੇ ਵਿੱਚ ਆ ਗਿਆ।
ਹੂੰ।
ਤੇ ਪੈੜਦਾਨ ਵਗੈਰਾ ਬਾਈ ਕਰ ਲਓ ਚੰਗੀ ਤਰ੍ਹਾਂ ਚੈੱਕ, ਇੱਥੋਂ ਇੰਜਨ ਕਰ ਲਓ, ਇੱਥੋਂ ਇੰਜਨ ਕਰ ਲਓ, ਸਾਰਾ ਡਰਾਈ ਪਿਆ ਹੋਇਆ, ਠੀਕ ਆ। ਤੇ ਸਾਰਾ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ
ਇਹਦੇ ਇਹ ਇਕੱਲੇ ਮੂਹਰਲੇ ਮਗਰਾੜ ਉਤਰੇ ਹੋਏ ਨੇ ਪਹਿਲਾਂ, ਉਹ ਤਾਂ ਹੀ ਨਟ ਜੀ
ਜੀ ਬਾਈ। ਪਹਿਲਾਂ ਨਾਲ ਸੀਗੇ,
ਪਹਿਲਾਂ ਹੀ ਅਗਲੇ ਨੇ ਉਤਾਰੇ ਹੋਣੇ ਆਪਣਾ ਤਾਂ।
ਅਗਲੇ ਨੇ ਉਤਾਰੇ ਆ, ਠੀਕ ਆ ਬਾਈ। ਤੇ ਬਾਈ ਤਿੰਨ ਵੀਹ ਡਿਮਾਂਡ ਆ, ਲੈਣ ਦੇਣ ਕਿੰਨੇ ਚ ਕਰ ਲਓਗੇ?
ਇਹ ਦੋ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ ਵੀਰੇ।
ਦੋ ਨੱਬੇ ਦਾ, ਤੀਹ ਹਜ਼ਾਰ ਰੁਪਿਆ ਮਾਨਤਾਨ ਕਰ ਦੇਣਗੇ।
ਹਾਂਜੀ
ਬਾਕੀ ਚਲੋ ਮੌਕੇ ਦੇ ਉੱਪਰ ਹੋਰ ਪੰਜ ਦਸ ਹਜ਼ਾਰ ਰੁਪਿਆ ਅਗਲਾ ਛਡਾ ਲੈਂਦਾ ਹੁੰਦਾ ਹਨਾ ਬਾਈ।
ਹਾਂਜੀ
ਤੇ ਬਾਈ ਹੁਣ ਕਿਹੜਾ ਫਾਰਮ ਸੱਠ ਫੇਰ ਹਨਾ,
ਇਹ ਦੋ ਹਜ਼ਾਰ ਪੰਜ ਮਾਡਲ ਹੈ ਜੀ, ਨੰਬਰ ਇਹ ਵੀ ਪੀ ਬੀ ਤੇਈ ਹੈ ਜੀ, ਫਤਿਹਗੜ੍ਹ ਸਾਹਿਬ ਦਾ।
ਇਹ ਦੋ ਹਜ਼ਾਰ ਪੰਜ ਮਾਡਲ ਆ ਗਿਆ ਬਾਈ, ਫਤਿਹਗੜ੍ਹ ਦਾ ਨੰਬਰ ਆ ਗਿਆ ਬਾਈ। ਤੇ ਪਹਿਲਾਂ ਤਾਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਨਵੇਂ ਜਮਾ ਟਾਇਰ ਆ ਤੇ ਨਾਲ ਮਰਗਾੜ ਦੇਖ ਲਓ, ਉੱਤੇ ਤੋਂ ਥੱਲੇ ਤੋਂ ਟੱਚਿੰਗ ਵਗੈਰਾ ਤਾਂ ਨਹੀਂ ਬਾਈ ਕਿਤੋਂ ਹੋਈ? ਕਿਤੋਂ ਨਹੀਂ ਹੋਈ,
ਹਲਕੀ ਫੁਲਕੀ ਮਾੜੀ ਮੋਟੀ ਹੋਈ।
ਹਲਕੀ ਫੁਲਕੀ ਤਾਂ ਚਲੋ ਮੇਨ ਐ ਹੁੰਦਾ ਵੀ ਯਾਰ ਬੋਡੀ ਦੀ ਤੇ ਇੰਜਨ ਦੀ ਨਾ ਹੋਈ ਹੋਵੇ।
ਹਾਂ, ਜਿਵੇਂ ਬੰਪਰ ਹੋ ਗਿਆ ਹਨਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ। ਜਿਵੇਂ ਆ ਲਿਫਟ ਪੰਪ ਜਾਂ ਲੱਗਿਆ ਸੀ ਇਹ ਤੇ ਵੱਜਿਆ ਜੀ, ਬਾਕੀ ਜਿਹਨੂੰ ਨਾ ਮਾੜਾ ਜਿਹਾ ਲੇਹਿਆ ਜ਼ਰੂਰ ਹੋ ਸਕਦਾ, ਪਰ ਹੋਇਆ ਨਹੀਂ ਹੈਗਾ।
ਸਾਰਾ ਜੈਨੂਅਨ ਆ ਹਨਾ? ਠੀਕ ਆ ਬਾਈ, ਜਿੱਥੋਂ ਯਾਰ ਰੰਗ ਲੇਹਾ ਉੱਥੋਂ ਲੇਹਾ, ਕਿਤੇ ਵੀ ਬਾਈ ਯਾਰ ਕਹਿੰਦੇ ਟੱਚਿੰਗ ਵੀ ਨਹੀਂ ਕਰਾਈ।
ਮਗਰੋਂ ਬਹੁਤ ਸਾਫ਼।
ਹਾਂ, ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਹੋਇਆ। ਤੇ ਬਾਈ ਆਹ ਕਰ ਲਓ ਹੁਣ।
ਬੜੀ ਚੰਗੀ ਹੈ ਇੰਜਨ ਗੇਅਰ।
ਅੱਛਾ।
ਆਵਾਜ਼ ਬਹੁਤ ਸੋਹਣੀ ਹੈ।
ਜਮਾ ਸੌਂ ਕੇ ਚੱਲਦਾ। ਠੀਕ ਆ, ਠੀਕ ਹੈ ਜੀ। ਲੈ ਬਾਈ, ਤੇ ਬਾਈ ਜੇ ਹੁਣ ਇਹਦੇ ਆਪਾਂ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਜੀ?
ਡਿਮਾਂਡ ਵੀਰੇ ਇਹਦੀ ਆਪਾਂ ਦੋ ਲੱਖ ਪੰਤਾਲੀ ਹਜ਼ਾਰ।
ਦੋ ਪੰਤਾਲੀ, ਤੇ ਲੈਣ ਦੇਣ ਫਿਰ ਕਿੰਨੇ ਚ?
ਦੋ ਲੱਖ ਵੀਹ ਹਜ਼ਾਰ ਦਾ ਦੇ
ਦੋ ਵੀਹ ਚ। ਠੀਕ ਆ ਬਾਈ।
ਬੰਦਾ ਭਾਵੇਂ
ਤੀਹ ਚਾਲੀ, ਮਤਲਬ ਕਿ ਪੱਚੀ ਹਜ਼ਾਰ ਰੁਪਿਆ ਬਾਈ ਮਾਨਤਾਨ ਹੋ ਗਿਆ। ਕਿਹੜਾ ਨੰਬਰ ਆ ਬਾਈ ਬੋਲ ਦਿੰਦੇ। ਬਾਈ ਨੰਬਰ ਬੋਲਿਓ ਪਹਿਲਾਂ ਤਾਂ।
ਮੇਰਾ ਚੁਰਾਨਵੇਂ ਇੱਕ ਸੌ ਇਕਹੱਤਰ ਚੌਂਹਠ ਸੱਤ ਸੌ।
ਠੀਕ ਆ ਬਾਈ, ਨਾਮ ਕੀ ਸੀਗਾ?
ਮੇਰਾ ਹੈਪੀ ਹੈ ਜੀ, ਚੱਕ ਰੋਜ਼ ਸਿੰਘ ਵਾਲਾ ਪਿੰਡ।
ਠੀਕ ਆ ਬਾਈ। ਬਾਈ ਜਿਹੜੇ ਵੀ ਵੀਰ ਨੇ ਟਰੈਕਟਰ ਲੈਣੇ ਹੋਏ, ਸਾਫ਼ ਕੰਡੀਸ਼ਨ ਦੇ ਟਰੈਕਟਰ ਆ, ਰੇਟ ਵੀ ਬਾਈ ਨੇ ਜੈਨੂਅਨ ਰੱਖਿਆ ਹੋਇਆ, ਬਾਕੀ ਮੌਕੇ ਦੇ ਉੱਪਰ ਹੋਰ ਮਾਨਤਾਨ ਕਰ ਦੂਗਾ। ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ, ਬਾਈ ਨੇ ਬੋਲ ਵੀ ਦਿੱਤਾ। ਜਿਹੜੇ ਵੀ ਵੀਰ ਨੇ ਟਰੈਕਟਰ ਲੈਣੇ ਹੋਏ, ਬਾਈ ਨਾਲ ਜਿਹੜਾ ਸੰਪਰਕ ਆ ਉਹ ਬਾਈ ਕਰ ਸਕਦਾ। ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।